ਧੰਨ ਸ਼੍ਰੀ Guru Nanak Dev Ji ਮਹਾਰਾਜ ਨੇ ਜਗਤ ਜਲੰਦੇ ਨੂੰ ਤਾਰਨ ਦੇ ਲਈ ਚਾਰ ਉਦਾਸੀਆਂ ਕੀਤੀਆਂ। ਉਦਾਸੀਆਂ ਦਾ ਮਨੋਰਥ ਮਨੁੱਖਤਾ ਨੂੰ ਸਿੱਧੇ ਰਾਹੇ ਪਾਉਣਾ, ਦੁਖੀਆਂ ਦੇ ਦਰਦ ਵੰਡਾਉਣੇ ਤੇ ਉਹਨਾਂ ਨੂੰ ਕਰਮ ਕਾਂਡਾਂ ਚੋਂ ਬਾਹਰ ਕੱਢ ਕੇ ਪਰਮਾਤਮਾ ਦੇ ਸੱਚੇ ਸੁੱਚੇ ਨਾਮ ਦੇ ਨਾਲ ਜੋੜਨਾ ਸੀ। ਗੁਰੂ ਪਾਤਸ਼ਾਹ ਜੀ ਦੇ ਨਾਲ ਇੱਕ ਪੱਕਾ ਸਾਥੀ ਭਾਈ ਮਰਦਾਨਾ ਸੀ। Bhai Mardana ji ਰਬਾਬੀ ਸਨ। ਉਹ ਰਬਾਬ ਵਜਾਇਆ ਕਰਦੇ ਤੇ ਗੁਰੂ ਪਾਤਸ਼ਾਹ ਜੀ ਇਲਾਹੀ ਬਾਣੀ ਦੇ ਰਸ ਭਿੰਨੇ ਕੀਰਤਨ ਕਰਿਆ ਕਰਦੇ। Sikh ਇਤਿਹਾਸ ਵਿੱਚ Bhai Mardana ji ਵਰਗਾ ਸੁਭਾਗਾ ਕੋਈ ਵਿਅਕਤੀ ਹੋਵੇਗਾ ਜਿਸ ਨੇ ਇੰਨਾ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਿਕਟ ਰਹਿ ਕੇ ਗੁਜ਼ਾਰਿਆ। ਜਗਤ ਜਲੰਦੇ ਨੂੰ ਤਾਰਦਿਆਂ ਜੋ ਵੀ ਮੁਸ਼ਕਲਾਂ ਗੁਰੂ ਸਾਹਿਬ ਜੀ ਨੇ ਝੱਲੀਆਂ, ਉਹ Bhai Mardana ji ਨੇ ਵੀ ਨਾਲ-ਨਾਲ ਆਪਣੇ ਪਿੰਡੇ ਤੇ ਹੰਢਾਈਆਂ। ਜੋ ਆਗਿਆ Bhai Mardana ji ਨੂੰ ਗੁਰੂ ਪਾਤਸ਼ਾਹ ਜੀ ਨੇ ਕੀਤੀ, Bhai Mardana ji ਨੇ ਉਸ ਤੇ ਫੁੱਲ ਚੜਾਏ। ਗੁਰੂ ਜੀ ਦਾ ਹੁਕਮ ਮੰਨਣ ਦਾ ਸਭ ਤੋਂ ਪਹਿਲਾਂ ਵੱਲ Bhai Mardana ji ਨੇ ਹੀ ਸਿੱਖਿਆ। ਉਹ ਬਾਬੇ ਨਾਨਕ ਦੇ ਪਹਿਲੇ ਸੱਚੇ ਸਿੱਖਾਂ ਦੇ ਵਿੱਚੋਂ ਸ਼੍ਰੋਮਣੀ ਸਨ। ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਹੈ। ਇੱਕ ਵਾਰ ਮੁਲਤਾਨ ਵੱਲ ਵਿਚਰਦਿਆਂ ਕਈ ਦਿਨਾਂ ਦੇ ਸਫ਼ਰ ਦੇ ਮਗਰੋਂ ਗੁਰੂ ਜੀ ਤੇ Bhai Mardana ji ਜ਼ਿਲ੍ਹਾ ਮਿੰਟਗੁਮਰੀ ਦੇ ਨਗਰ ਹੜੱਪਾ ਪਹੁੰਚੇ। ਆਪ ਜੀ ਨਗਰ ਦੇ ਬਾਹਰ ਇੱਕ ਰੁੱਖ ਦੇ ਹੇਠਾਂ ਬੈਠ ਗਏ, ਜਿੱਥੇ Bhai Mardana ji ਰਬਾਬ ਵਜਾਉਣ ਲੱਗੇ ਤੇ ਗੁਰੂ ਪਾਤਸ਼ਾਹ ਜੀ ਇਲਾਹੀ ਬਾਣੀ ਦਾ ਕੀਰਤਨ ਕਰਨ ਲੱਗੇ। ਉਸ ਨਗਰ ਦੇ ਵਾਸੀਆਂ ਨੇ ਗੁਰੂ ਸਾਹਿਬ ਜੀ ਦਾ ਤੇ Bhai Mardana ji ਦਾ ਬਹੁਤ ਸਤਿਕਾਰ ਕੀਤਾ, ਭਾਂਤ-ਭਾਂਤ ਦੇ ਪਦਾਰਥ ਛਕਾਏ ਤੇ ਨਾਲ ਹੀ ਕੀਮਤੀ ਵਸਤੂਆਂ ਭੇਟ ਕੀਤੀਆਂ। Bhai Mardana ji ਨੇ ਸਾਰਾ ਸਮਾਨ ਇਕੱਠਿਆਂ ਕੀਤਾ ਤੇ ਇੱਕ ਪੰਡ ਬੰਨ੍ਹ ਲਈ। ਪੰਡ ਵਾਹਵਾ ਭਾਰੀ ਹੋ ਗਈ। ਪੰਡ ਚੁੱਕ ਕੇ ਉਹ ਗੁਰੂ ਜੀ ਕੋਲ ਪਹੁੰਚੇ ਤੇ ਕਹਿਣ ਲੱਗੇ, ਗੁਰੂ ਪਾਤਸ਼ਾਹ ਜੀ, ਇਹ ਭੇਟਾ ਲੋਕਾਂ ਨੇ ਦਿੱਤੀ ਹੈ, ਮੈਂ ਇਸ ਪੰਡ ਵਿੱਚ ਬੰਨ੍ਹ ਕੇ ਲੈ ਆਇਆ ਹਾਂ। ਜਿਵੇਂ ਰਜਾਏ ਹੋਵੇ ਤਿਵੇਂ ਮੈਂ ਕਰੀ। ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ, ਤੂੰ ਇਹ ਲੈ ਆਂਦੇ ਠੀਕ ਕੀਤਾ, ਪਰ ਇਹ ਸਾਡੇ ਕਿਸੇ ਕੰਮ ਨਹੀਂ, ਇਹਨਾਂ ਨੂੰ ਇੱਥੇ ਹੀ ਸੁੱਟ ਦੇ। Bhai Mardana ji ਨੇ ਕੋਈ ਕਿੰਤੂ ਪਰੰਤੂ ਨਾ ਕੀਤਾ ਤੇ ਗੁਰੂ ਜੀ ਦਾ ਹੁਕਮ ਸਿਰ ਮੱਥੇ ਮੰਨ ਕੇ ਉਸ ਪੰਡ ਨੂੰ ਉੱਥੇ ਹੀ ਸੁੱਟ ਦਿੱਤਾ। ਗੁਰੂ ਜੀ ਨੇ Bhai Mardana ji ਨੂੰ ਸਮਝਾਉਂਦਿਆਂ ਹੋਇਆਂ ਫਰਮਾਇਆ ਕਿ ਬੇਲੋੜੀਆਂ ਵਸਤੂਆਂ ਦਾ ਭਾਰ ਚੁੱਕ ਕੇ ਸਫ਼ਰ ਕਰਨਾ ਔਖਾ ਹੋ ਜਾਂਦਾ ਹੈ।
ਨਾਲੇ ਜਿਹੜੇ ਸਫ਼ਰ ਤੇ ਅਸੀਂ ਤੁਰੇ ਹਾਂ, ਇੱਕ ਤਾਂ ਉਸ ਦੀ ਕੋਈ ਸੀਮਾ ਨਹੀਂ, ਕੋਈ ਸਮਾਂ ਨਿਸ਼ਚਿਤ ਨਹੀਂ। ਦੂਜਾ, ਅਸੀਂ ਤਾਂ ਆਪ ਲੋਕਾਂ ਦੇ ਮਨਾਂ ਤੇ ਪਏ ਬੇਲੋੜੇ ਭਰਮਾਂ ਦੇ ਬੋਝ ਲਾਹੁਣੇ ਨੇ ਤੇ ਇਹੋ ਜਿਹੀਆਂ ਦੁਨਿਆਵੀ ਬੇਲੋੜੀਆਂ ਵਸਤੂਆਂ ਸਾਡੀ ਮੰਜ਼ਿਲ ਪ੍ਰਾਪਤੀ ਦੇ ਵਿੱਚ ਰੁਕਾਵਟਾਂ ਬਣਦੀਆਂ ਹਨ। ਸਾਨੂੰ ਇਹਨਾਂ ਦਾ ਮੋਹ ਤਿਆਗ ਦੇਣਾ ਚਾਹੀਦਾ ਹੈ। ਬਾਕੀ ਅਕਾਲ ਪੁਰਖ ਤੇ ਅਟਲ ਵਿਸ਼ਵਾਸ ਰੱਖ, ਕਿਸੇ ਚੀਜ਼ ਦੀ ਥੋੜ ਨਹੀਂ ਆਉਂਦੀ। ਅਸੀਂ ਤਾਂ ਰੱਬ ਦੇ ਨਾਮ ਦੇ ਵਪਾਰੀ ਹਾਂ, ਫਿਰ ਫਾਲਤੂ ਵਸਤਾਂ ਦਾ ਭਾਰ ਕਾਹਤੋਂ ਚੁੱਕਣਾ ਹੈ? ਇਹੋ ਹਾਲ ਸਾਡੇ ਜੀਵਨ ਸਫ਼ਰ ਦਾ ਹੈ। ਮਨੁੱਖ ਆਪਣੀ ਅਨਮੋਲ ਜ਼ਿੰਦਗੀ ਦੇ ਥੋੜ੍ਹੇ ਜਿਹੇ ਸਫ਼ਰ ਵਿੱਚ ਨਾ ਫਾਲਤੂ ਦੀਆਂ ਦੁਨਿਆਵੀ ਵਸਤੂਆਂ ਨੂੰ ਜੱਫੇ ਮਾਰਦਾ ਰਹਿੰਦਾ ਹੈ। ਇਹਨਾਂ ਪ੍ਰਤੀ ਉਹਦਾ ਲਾਲਚ, ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਹੋਰ ਪ੍ਰਾਪਤੀ ਦੀ ਇੱਛਾ ਬੇਚੈਨ ਕਰਦੀ ਹੈ। ਨਤੀਜਾ ਇਹ ਹੁੰਦਾ ਏ, ਉਹ ਦੁਨਿਆਵੀ ਮੋਹ ਮਾਇਆ ਵਿੱਚ ਉਲਝਿਆ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦਾ ਏ। ਇਹੋ ਉਸ ਦੇ ਦੁੱਖਾਂ ਦਾ ਮੂਲ ਕਾਰਨ ਹੈ। ਹੁਣ ਮਰਦਾਨਾ ਜੀ ਗੁਰੂ ਜੀ ਦੇ ਅਨਮੋਲ ਵਿਚਾਰਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਗਏ ਕਿ ਸਫ਼ਰ ਭਾਵੇਂ ਕੋਈ ਵੀ ਹੋਵੇ, ਬੇਲੋੜੀਆਂ ਵਸਤੂਆਂ ਦੇ ਭਾਰ ਮੰਜ਼ਿਲ ਤੱਕ ਪਹੁੰਚਣ ਵਿੱਚ ਰੁਕਾਵਟ ਬਣ ਜਾਂਦੇ ਨੇ। ਇੰਜ ਸਮੁੱਚੀ ਮਨੁੱਖਤਾ ਨੂੰ ਸਿੱਧੇ ਰਾਹੇ ਪਾਉਣ ਦੇ ਲਈ ਗੁਰੂ ਜੀ ਦੇ ਨਾਲ ਹੋਏ Bhai Mardana ji ਦੇ ਬਚਨ ਅੱਜ ਵੀ ਸੰਗਤ ਨੂੰ ਪ੍ਰੇਰਨਾ ਦਿੰਦੇ ਹਨ। ਗੁਰੂ ਜੀ ਦਾ ਇਹ ਉਪਦੇਸ਼ ਕੇਵਲ Bhai Mardana ji ਲਈ ਨਹੀਂ ਸੀ, ਇਹ ਉਪਦੇਸ਼ ਸਮੁੱਚੀ ਮਨੁੱਖਤਾ ਦੇ ਲਈ ਸੀ। ਧੰਨ Guru Nanak Dev Ji ਮਹਾਰਾਜ ਤੇ ਧੰਨ ਗੁਰੂ ਕੇ Sikh ਪਿਆਰੇ Bhai Mardana ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।